ਕਹਿਣਾ ਚਾਹੋਗੇ ਜਿਹੜਾ ਅੱਜ ਦਾ ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ ਹੋ?
ਮੇਰਾ ਨਾਮ ਜੀ ਗੁਰਸੇਵਕ ਸਿੰਘ, ਜਨਰਲ ਸਕੱਤਰ ਪੰਜਾਬ ਰੋਡਵੇਜ਼ ਸ਼੍ਰੀ ਮੁਕਤਸਰ ਸਾਹਿਬ ਪੱਚੀ ਬਟਾ ਗਿਆਰਾਂ ਯੂਨੀਅਨ।
ਤੇ ਪਤਾ ਕੀ
ਸੋ ਅੱਜ ਦਾ ਜਿਹੜਾ ਪ੍ਰੋਟੈਸਟ ਹੈ, ਉਹਦੇ ਸੰਬੰਧ ਵਿੱਚ ਦੱਸਣਾ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਵੱਲੋਂ ਲਗਾਤਾਰ ਸਾਡੇ ਪੱਕੇ ਕਰਨ ਦੀ ਮੰਗ ਨੂੰ ਅਣਗੌਲਿਆ ਕੀਤਾ ਜਾ ਰਿਹਾ ਹੈ ਤੇ ਸਾਨੂੰ ਸਰਕਾਰ ਤੋਂ ਬਹੁਤ ਵੱਡੀ ਆਸ ਸੀ ਕਿ ਜੋ ਬਜਟ ਪੇਸ਼ ਕੀਤਾ ਜਾ ਰਿਹਾ, ਉਸ ਵਿੱਚ ਸਾਡੇ ਮਹਿਕਮੇ ਵਾਸਤੇ ਜਾਂ ਸਾਡੇ ਵਾਸਤੇ ਕੋਈ ਚੰਗਾ ਸ਼ਬਦ ਸੁਣਨ ਨੂੰ ਮਿਲੇਗਾ, ਪਰ ਬਹੁਤ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਪੰਜਾਬ ਸਰਕਾਰ ਦਾ ਇੱਕ ਮੁਲਾਜ਼ਮ, ਮਜ਼ਦੂਰ ਤੇ ਕਿਸਾਨ ਮਾਰੂ ਜਿਹੜਾ ਬਜਟ ਜਾਰੀ ਕੀਤਾ ਗਿਆ। ਸੋ ਉਸ ਬਜਟ ਦੀਆਂ ਅੱਜ ਅਸੀਂ ਰੋਜ਼ ਵਸੋਂ ਕਾਪੀਆਂ ਜਿਹੜੀਆਂ ਬੱਸ ਸਟੈਂਡ ਬੰਦ ਕਰਕੇ ਦੋ ਘੰਟੇ ਤਾਂ ਇਹ ਬਜਟ ਦੀਆਂ ਕਾਪੀਆਂ ਸਾੜਨ ਜਾ ਰਹੇ ਹਾਂ ਜੀ।
ਸਵਾਰੀਆਂ ਨੂੰ ਵੀ ਦਿੱਕਤਾਂ ਆ ਰਹੀਆਂ, ਜਿਹੜੀ ਮਹਿਲਾ ਸਵਾਰੀਆਂ, ਪੰਜਾਬ ਸਰਕਾਰ ਦਾ ਤੀਹ ਬੱਸ ਸਫ਼ਰ ਸੇਵਾ ਹੈ ਉਹ ਬੰਦ ਹੋ ਗਈ ਹੈ ਦੋ ਘੰਟੇ ਤੇ, ਕਿਤੇ ਲੱਗਦਾ ਨਹੀਂ ਕਿ ਸਰਕਾਰ ਨੂੰ ਇਹਦਾ ਨੁਕਸਾਨ ਹੋ ਰਿਹਾ?
ਬਿਲਕੁਲ ਜੀ, ਇਸ ਚੀਜ਼ ਦੀ ਅਸੀਂ ਆਮ ਪਬਲਿਕ ਤੋਂ ਮਾਫੀ ਵੀ ਚਾਹੁੰਦੇ ਹਾਂ ਕਿ ਜਨਤਾ ਨੂੰ ਪਰੇਸ਼ਾਨੀ ਹੁੰਦੀ ਹੈ, ਪਰ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਬੱਸਾਂ ਬੰਦ ਨਹੀਂ ਕੀਤੀਆਂ। ਫਿਲਹਾਲ ਬੱਸਾਂ ਦੀ ਸਰਵਿਸ ਜਿਹੜੀ ਚੱਲ ਰਹੀ ਹੈ, ਬੱਸ ਸਟੈਂਡ ਦੇ ਬਾਹਰ ਤੋਂ ਚੱਲ ਰਹੀ ਹੈ। ਸੋ ਅਸੀਂ ਮਜਬੂਰੀ ਵਿੱਚ ਜਿਹੜਾ ਦੋ ਘੰਟੇ ਬੱਸ ਸਟੈਂਡ ਬੰਦ ਕਰਨ ਦਾ ਪ੍ਰੋਗਰਾਮ ਉਲੀਕਿਆ, ਪਰ ਜੇਕਰ ਸਰਕਾਰ ਵੱਲੋਂ ਸਾਡੀਆਂ ਮੰਗਾਂ ਦਾ ਕੋਈ ਸਾਰਥਕ ਹੱਲ ਨਹੀਂ ਕੱਢਿਆ ਜਾਂਦਾ ਤਾਂ ਮਜਬੂਰਨ ਅਸੀਂ ਸੱਤ, ਅੱਠ ਤੇ ਨੌਂ ਤਰੀਕ ਨੂੰ ਮੁਕੰਮਲ ਹੜਤਾਲ ਵੀ ਕਰਾਂਗੇ।
ਸਾਰੀ ਤੁਸੀਂ ਸੰਘਰਸ਼ਾਂ ਦੇ ਰਾਹ ਤੇ ਰਹਿੰਦੇ ਹੋ, ਕਿਵੇਂ ਦੇਖਦੇ ਹੋ ਅੱਜ ਦਾ ਰੋਸ ਪ੍ਰਦਰਸ਼ਨ, ਮੁੱਦਾ ਕੀ ਹੈ?
ਬਿਲਕੁਲ, ਪੰਜਾਬ ਦੇ ਲੋਕ ਸੰਘਰਸ਼ ਕਰਨ ਵਾਸਤੇ ਪੰਜਾਬ ਦੀ ਸਰਕਾਰ ਨੇ ਮਜਬੂਰ ਕਰ ਰੱਖੇ ਆ, ਚਾਹੇ ਉਹ ਕਿਸਾਨ ਵਰਗ ਹੋਵੇ, ਚਾਹੇ ਉਹ ਮੁਲਾਜ਼ਮ ਵਰਗ ਹੋਵੇ, ਬਿਲਕੁਲ ਸਾਰਿਆਂ ਨੂੰ ਲੁੱਟਿਆ ਜਾ ਰਿਹਾ ਤੇ ਲਗਾਤਾਰ ਕੁੱਟਿਆ ਜਾ ਰਿਹਾ। ਪਿਛਲੇ ਦਿਨਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਧਰਨੇ ਨੂੰ ਪੰਜਾਬ ਦੀ ਸਰਕਾਰ ਨੇ ਖਦੇੜਨ ਦੇ ਵਿੱਚ ਕਾਮਯਾਬ ਹੋਈ ਆ। ਅਸੀਂ ਸਖਤ ਸ਼ਬਦਾਂ ਦੇ ਵਿੱਚ ਪੰਜਾਬ ਸਰਕਾਰ ਦੀ ਤਰਾਹਿਮਾਨ ਤਰਾਹਿਮਾਨ ਕਰਦੇ ਹਾਂ, ਨਿਖੇਧੀ ਕਰਦੇ ਹਾਂ। ਉਸੇ ਕੜੀ ਦੇ ਤਹਿਤ ਅਸੀਂ ਬੜੇ ਚਾਵਾਂ ਤੇ ਉਮੀਦਾਂ ਨਾਲ ਜਿਹੜੀ ਪੰਜਾਬ ਦੀ ਸਰਕਾਰ ਨੂੰ ਵੋਟਾਂ ਪਾ ਕੇ ਬਣਾਇਆ ਸੀ, ਉਮੀਦ ਕੀਤੀ ਸੀ ਕਿ ਪੰਜਾਬ ਦੇ ਬੇਰੋਜ਼ਗਾਰ ਲੋਕਾਂ ਨੂੰ ਰੁਜ਼ਗਾਰ ਦੇਣਗੇ ਤੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨਗੇ ਤੇ ਪੰਜਾਬ ਦੇ ਕੱਚੇ ਮੁਲਾਜ਼ਮਾਂ ਨੂੰ ਜਿਹੜਾ ਪੱਕਾ ਕਰਨਗੇ। ਸੋ ਹੋਇਆ ਸਾਰਾ ਕੁਝ ਹੀ ਉਲਟਾ। ਪੰਜਾਬ ਦੇ ਵਿੱਚ ਨਸ਼ੇ ਦੀ ਵੀ ਭਰਮਾਰ ਜਿਉਂ ਦੀ ਤਿਉਂ ਹੈ ਤੇ ਪੰਜਾਬ ਦੇ ਕੱਚੇ ਮੁਲਾਜ਼ਮ ਵੀ ਪੱਕਾ ਹੋਣ ਨੂੰ ਲਗਾਤਾਰ ਤਰਸ ਰਹੇ ਆ, ਜਿਸ ਦੇ ਰੋਸ ਵਜੋਂ ਸਾਡੇ ਨਾਲ ਵੀ ਜਿਹੜੇ ਸਾਡੇ ਟਰਾਂਸਪੋਰਟ ਦੇ ਮੁਲਾਜ਼ਮ ਆ, ਜਿਹੜੇ ਅਸੀਂ ਕੱਚੇ ਮੁਲਾਜ਼ਮਾਂ ਨਾਲ ਸਾਡੇ ਵੱਡੇ ਵੱਡੇ ਵਾਅਦੇ ਕੀਤੇ ਸੀ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ, ਮੁੱਖ ਮੰਤਰੀ ਭਗਵੰਤ ਮਾਨ ਨੇ, ਤੇ ਕਿਸੇ ਵੀ ਵਾਅਦੇ ਦੇ ਉੱਤੇ ਖਰੇ ਨਹੀਂ ਉਤਰੇ। ਸਾਨੂੰ ਮਜਬੂਰਨ ਆ ਜਿਹੜਾ ਪ੍ਰੋਟੈਸਟ ਦਾ ਰਸਤਾ ਜਿਹੜਾ ਉਹ ਅਪਣਾਉਣਾ ਪੈ ਰਿਹਾ, ਜਿਸ ਦੀ ਕੜੀ ਵਜੋਂ ਅੱਜ ਅਸੀਂ ਪੰਜਾਬ ਦੇ ਸਮੁੱਚੇ ਸਰਕਾਰੀ ਬੱਸ ਸਟੈਂਡ ਬੰਦ ਕਰਕੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ।
ਅਗਲੀ ਰਣਨੀਤੀ ਕੀ ਰਹੂਗੀ? ਅੱਜ ਮੀਟਿੰਗ ਤੁਸੀਂ ਕਹਿ ਰਹੇ ਹੋ ਸੱਦੀ ਗਈ ਹੈ ਟਰਾਂਸਪੋਰਟ ਮੰਤਰੀ ਦੇ ਵਿਭਾਗ ਵੱਲੋਂ।
ਬਿਲਕੁਲ, ਅਸੀਂ ਪਿਛਲੇ ਇੱਕ ਮਹੀਨੇ ਤੋਂ ਦੁਬਾਰੇ ਫੇਰ ਜਦੋਂ ਗੱਲਬਾਤ ਟੁੱਟੀ ਆ, ਲਗਾਤਾਰ ਨੋਟਿਸ ਆ ਜਿਹੜੇ ਸਰਕਾਰ ਨੂੰ ਭੇਜ ਰਹੇ ਸੀਗੇ, ਪਰੰਤੂ ਹੰਕਾਰੇ ਹੋਏ ਮੁੱਖ ਮੰਤਰੀ ਕੋਲੇ ਸਾਡੇ ਨਾਲ ਬੈਠ ਕੇ ਗੱਲ ਕਰਨ ਵਾਸਤੇ ਸਮਾਂ ਨਹੀਂ ਆ। ਇੱਥੋਂ ਤੱਕ ਕਿ ਟਰਾਂਸਪੋਰਟ ਮਿਨਿਸਟਰ ਨੇ ਵੀ ਸਾਨੂੰ ਉੱਨੀ ਤਰੀਕ ਨੂੰ ਮੀਟਿੰਗ ਦੇ ਵਿੱਚ ਸਾਡੀ ਦੇ ਵਿੱਚ ਸ਼ਾਮਲ ਨਹੀਂ ਹੋਏ ਸੀਗੇ ਤੇ ਲਗਾਤਾਰ ਜਿਹੜਾ ਅਸੀਂ ਪ੍ਰੋਟੈਸਟ ਦੇ ਵਿੱਚ ਮੰਗ ਪੱਤਰ ਆ ਜਿਹੜੇ ਉਹ ਭੇਜੇ ਆ, ਪਰੰਤੂ ਮੀਟਿੰਗ ਦੇ ਵਿੱਚੋਂ ਕੋਈ ਵੀ ਪਿਛਲੇ ਦਿਨਾਂ 'ਚ ਵੀ ਹੱਲ ਨਹੀਂ ਹੋਇਆ। ਰਾਤ ਵੀ ਸਾਨੂੰ ਇੱਕ ਟੈਲੀਫੋਨ ਆਉਂਦਾ ਹਨੇਰੇ ਪਏ, ਕੋਈ ਲਿਖਤੀ ਪ੍ਰੋਵੀਜ਼ਨ ਨਹੀਂ ਜਾਰੀ ਕੀਤੀ ਗਈ ਕਿ ਬਾਰਾਂ ਵਜੇ ਤੁਹਾਨੂੰ ਟਰਾਂਸਪੋਰਟ ਮਿਨਿਸਟਰ ਨੇ ਮੀਟਿੰਗ ਵਾਸਤੇ ਬੁਲਾਇਆ। ਸਾਡੇ ਬਹੁਤ ਸਾਰੇ ਸਾਥੀ ਆ ਜਿਹੜੇ ਚੰਡੀਗੜ੍ਹ ਮੀਟਿੰਗ ਵਾਸਤੇ ਗਏ ਆ। ਅਸੀਂ ਉਮੀਦ ਕਰਦੇ ਹਾਂ ਮੀਟਿੰਗ ਦੇ ਵਿੱਚੋਂ ਸਾਰਥਕ ਸਿੱਟੇ ਨਿਕਲਣਗੇ। ਜੇਕਰ ਕੋਈ ਸਿੱਟਾ ਨਹੀਂ ਨਿਕਲਦਾ ਤਾਂ ਆਉਣ ਵਾਲੀ ਸੱਤ, ਅੱਠ, ਨੌ ਤਰੀਕ ਨੂੰ ਅਸੀਂ ਪੰਜਾਬ ਦੀਆਂ ਸਮੁੱਚੀ ਸਰਕਾਰੀ ਬੱਸਾਂ ਦਾ ਚੱਕਾ ਜਾਮ ਕਰਕੇ ਜਿਹੜਾ ਅਸੀਂ ਰੋਸ ਪ੍ਰਦਰਸ਼ਨ ਕਰਾਂਗੇ ਤੇ ਮੁੱਖ ਮੰਤਰੀ ਦੇ ਬੂਹੇ ਅੱਗੇ ਬੈਠ ਕੇ ਅਸੀਂ ਰੋਸ ਧਰਨਾ ਵੀ ਵੱਡੇ ਪੱਧਰ ਤੇ ਦੇਵਾਂਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਆ ਜਿਹੜੀ ਰਣਨੀਤੀ ਤਿੱਖੀ ਕਰਾਂਗੇ।
ਕਿੰਨੇ ਵਜੇ ਤੱਕ ਹੈ ਜਿਹੜੀਆਂ ਅੱਜ ਕਿੰਨੇ ਸਮੇਂ ਵਾਸਤੇ ਚੱਲੇ?
ਅੱਜ ਦਾ ਜਿਹੜਾ ਬੱਸ ਸਟੈਂਡ ਬੰਦ ਦਾ ਪ੍ਰੋਗਰਾਮ ਆ ਸਾਡਾ ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਆ, ਜਿਹੜੇ ਸਮੁੱਚੇ ਪੰਜਾਬ ਦੇ ਬੱਸ ਸਟੈਂਡ ਬੰਦ ਕਰਕੇ ਅਸੀਂ ਪੰਜਾਬ ਸਰਕਾਰ ਦਾ।